ਕਲਾਸਾਇਆ ਇਹ মিডিਆ ਸਾਹਮਣੇ ਆਣੋਂ ਕਹਿੰਦਾ ਮੈਂ ਨਹੀਂ ਆਣਾ ਮੈਂ ਸੌਰੀ ਨਹੀਂ ਮੰਗਣੀ ਹੈਗੀ ਕਿ ਮੈਂ ਮੁੰਡਾ ਪਛਾਣ ਲਿਆ ਵਾ ਉਹ ਮੁੰਡਾ ਇਹਨਾਂ ਨੇ ਫੜ ਲਿਆ ਹੈ ਉਹ ਕੈਮਰੇ ਦੇ ਸਾਹਮਣੇ ਆਣ ਤੋਂ ਇਨਕਾਰ ਕਰ ਰਿਹਾ ਕਹਿੰਦਾ ਮੇਰੀ ਫੈਮਿਲੀ ਦੇਖੂਗੀ ਇਹ ਦੇਖੂਗੀ ਉਹਨੂੰ ਉਦੋਂ ਨਹੀਂ ਪਤਾ ਲੱਗਾ ਜਿੱਦ ਤਣ ਮੇਰੇ ਗਲਾਸ ਮਾਰਿਆ ਸੀ ਮੇਰੀ ਵੀ ਤਾਂ ਬਦਨਾਮੀ ਹੋਈ ਹੈ ਹਾਂ ਸਮਾਜ ਅੱਗੇ ਆ ਕੇ ਮਾਰ ਕੇ ਬੰਦ ਗਗਰੂਪ ਦੀ ਕੋਈ ਗਲਤੀ ਨਹੀਂ ਸੀਗੀ ਤੇ ਜਗਰੂਪ ਦੇ ਲਈ ਮੈਂ ਸਾਈਨ ਕਰਨ ਜਾ ਰਹੀ ਹਾਂ ਕਿ ਜਗਰੂਪ ਦੀ ਕੋਈ ਗਲਤੀ ਨਹੀਂ ਸੀਗੀ ਠੀਕ ਹੈ ਜੋ ਗਰੁੱਪ ਦੀ ਵਿੱਚ ਹੈ ਹੀ ਨਹੀਂ ਸੀ ਵਿਚਾਰੇ ਦੀ ਗੱਤੀ ਜਿਹੜਾ ਗਲਾਸ ਵਾਲਾ ਮੁੰਡਾ ਆ ਉਹ ਤੁਹਾਨੂੰ ਸਾਰਿਆਂ ਨੂੰ ਫੋਟੋ ਮੰਗਾ ਵੀ ਪਤਾ ਸਾਰਾ ਕੁਝ ਹੈ ਨਾ ਉਹ ਉਹ ਕੈਮਰੇ ਸਾਹਮਣੇ ਆਲੀ ਮਨਾ ਕਰ ਰਿਹਾ ਹੈ ਗਲੈਕਸੀ ਵਿੱਚ ਕੋਈ ਲਿੱਖ ਦਿੱਤੀ ਆ ਜਾਂ ਇਹ ਕਹਿ ਵੀ ਨਹੀਂ ਉਹਦੇ ਤੇ ਤਾਂ ਹਦਲੇ ਵੀ ਦਰਜ ਹੈ ਮਾਮਲਾ ਹਾਂ ਉਹਦੇ ਤੇ ਤਾਂ ਹਦਲੇ ਵੀ ਦਰਜ ਹੈ ਕੋਈ ਕੁਝ ਰਿਟਰਨ ਹੋਇਆ ਨਾ ਹੈ ਕੁਝ ਰਿਟਰਨ ਹੋਇਆ ਕੁਝ ਨਾ ਮਾ ਇਹ ਹੋਇਆ ਵਾ ਕਿ ਜੇ ਗਰੁੱਪ ਜਿਹੜਾ ਵਾ ਹੈ ਨਾ ਜਿਹਦੀ ਨੌਕਰੀ ਗਈ ਹੈ ਮੇਰੀ ਵਜ੍ਹਾ ਨਾਲ ਹੈ ਨਾ ਤੇ ਉਹ ਇਹਨਾਂ ਨੂੰ ਫੜ ਲਿਆ ਸੀ ਉਹਨੂੰ ਤਾਂ ਮੈਂ ਲਖਾਇਆ ਨਹੀਂ ਸੀਗਾ ਪੁੱਛੀ ਠੀਕ ਆ ਉਹਦੀ ਨੌਕਰੀ ਵਾਪਸ ਦੇ ਲਈ ਐਫੀਡੇਵਿਟ ਦੇਣਾ ਹੈ ਠੀਕ ਤੇ ਜਿਹੜਾ ਆ ਬੰਦਾ ਆ ਜਿਹੜਾ ਗਲਾਸ ਵਾਲਾ ਆ ਇਹ মিডিਆ ਸਾਹਮਣੇ ਆਣੋਂ ਕਹਿੰਦਾ ਮੈਂ ਨਹੀਂ ਆਣਾ ਮੈਂ ਸੌਰੀ ਨਹੀਂ ਮੰਗਣੀ ਹੈਗੀ ਇੱਦਾਂ ਉੱਦਾਂ ਤੇ ਇਹਦੇ ਤੇ ਹੱਲੇ ਉਹੀ ਹੋ ਚੱਲਦਾ ਮੈਂ ਪਛਾਣ ਲਿਆ ਆ ਅਗਲੇ ਦਿਨਾਂ ਨੇ ਹੋਇਆ ਵਾ ਕਿ ਮੈਂ ਮੁੰਡਾ ਪਛਾਣ ਲਿਆ ਵਾ ਉਹ ਮੁੰਡਾ ਇਹਨਾਂ ਨੇ ਫੜ ਲਿਆ ਆ ਨਹੀਂ ਜਿਹੜਾ ਪੁਲਿਸ ਵਾਲਾ ਕਹਿ ਰਹੇ ਉਹ ਨਹੀਂ ਸੀ ਪੁਲਿਸ ਨੇ ਕਿਵੇਂ ਫੜ ਲਿਆ ਆਪਣੇ ਤੌਰ ਤੇ ਆਪਣੇ ਤੌਰ ਤੇ ਫੜਿਆ ਸੀ ਨਾ ਗਰੂਪ ਫੜਿਆ ਸੀ ਨਾ ਤੇ ਜਿਹੜੋ ਜਿਹੜੋ ਗਰੂਪ ਨੂੰ ਪੁੱਛਿਆ ਗਏ ਉਹਨਾਂ ਦਾ ਦੋਸਤ ਹੀ ਸੀਗਾ ਅੱਗੇ ਉਹ ਹਾਂ ਉਹ ਜਿਹੜਾ ਮੁੰਡਾ ਵਾ ਇਹ ਤੇ ਕਹਿਦਾ ਉਹਦੀ ਮੈਨੂੰ ਪਹਿਚਾਣ ਆ ਉਹ ਜਿਹੜਾ ਮੁੰਡਾ ਆ ਉਹ ਹੱਲੇ ਜਗਰੂਪ ਜਗਰੂਪ ਵੱਲੋਂ ਤੁਹਾਡੇ ਉੱਤੇ ਪੈਸੇ ਸਿੱਟੇ ਗਏ ਨੇ ਤੁਸੀਂ ਇਹ ਤੋਂ ਇਨਕਾਰ ਕਰਦੇ ਹੋ ਹੁਣ ਜਗਰੂਪ ਨੇ ਮੇਰੇ ਉੱਪਰ ਪੈਸੇ ਨਹੀਂ ਸੁੱਟੇ ਪਰ ਉਹ ਖੁਦ ਮੰਨਦਾ ਬਾਬੀ ਜਗਰੂਪ ਜਗਰੂਪ ਨੇ ਪੈਸੇ ਸਿੱਟੇ ਸੀ ਕਿ ਸਟੇਜ ਤੇ ਆ ਕੇ ਸਿੱਟੇ ਸੀ ਕੋਹਾਰ ਆਰਟਿਸਟ ਦੇ ਉੱਪਰ ਪੈਸੇ ਸਿੱਟੇ ਜਾਂਦੇ ਨੇ ਹਾਂਜੀ ਜਗਰੂਪ ਨੇ ਕੋਈ ਪ੍ਰੈਸ਼ਰ ਤਾਂ ਨਹੀਂ ਪੁਲਿਸ ਦਾ ਵੀ ਤੁਸੀਂ ਉਹਨੂੰ ਬਾਹਰ ਕੱਢ ਰਹੇ ਹੋ ਮੈਨੂੰ ਕਿਸੇ ਦਾ ਕੋਈ ਪ੍ਰੈਸ਼ਰ ਨਹੀਂ ਹੈ ਠੀਕ ਹੈ ਰੱਬ ਉੱਪਰ ਦੇਖਦਾ ਪਿਆ ਤੁਹਾਡੇ ਸੀ ਸੀਟੀਵੀ ਕੈਮਰਾ ਤੋਂ ਸਭ ਤੋਂ ਵੱਡਾ ਉਹ ਬੈਠਾਇਆ ਠੀਕ ਹੈ ਤੇ ਜਿਹੜਾ ਕੀ ਕਹਿੰਦੇ ਅੱਜ ਗਰੁੱਪ ਦੀ ਕੋਈ ਗਲਤੀ ਨਹੀਂ ਸੀ ਜਿਹ ਗਰੁੱਪ ਨੂੰ ਬਸ ਉਹ ਟਾੜੀ ਵਾਲ ਨੂੰ ਮੈਂ ਕਿਹਾ ਸੀ ਨਾ ਕਿ ਜਿਹੜਾ ਵੀ ਜਿਹੜੀ ਪਛਾਣ ਕਰ ਦੋ ਉਸ ਮੁੰਡੇ ਦੀ ਬੱਸ ਕਿ ਹੁਣ ਮੈਨੂੰ ਉਹਦੀ ਚੰਗੀ ਤਰ੍ਹਾਂ ਪਛਾਣ ਆ ਗਈ ਹੈ ਮੁੰਡੇ ਦੀ ਕੋਈ ਕੰਟੈਂਟ ਦੀ ਗੱਲ ਹੋਈ ਹੈ ਤੁਹਾਨੂੰ ਮਿਲਦਾ ਚਲੋਗੇ ਹਾਂ ਬਿਲਕੁਲ ਲੜੂੰਗੀ ਉਹ ਕੈਮਰੇ ਦੇ ਸਾਹਮਣੇ ਆਉਣ ਤੋਂ ਇਨਕਾਰ ਕਰ ਰਿਹਾ ਕਹਿੰਦਾ ਮੇਰੀ ਫੈਮਿਲੀ ਦੇਖੂਗੀ ਇਹ ਦੇਖੂਗੀ ਉਹਨੂੰ ਉਦੋਂ ਨਹੀਂ ਪਤਾ ਲੱਗਾ ਜਿੱਦਣ ਮੇਰੇ ਗਲਾਸ ਮਾਰਿਆ ਸੀ ਮੇਰੀ ਵੀ ਤਾਂ ਬਦਨਾਮੀ ਹੋਈ ਹੈ ਵਿੱਚ ਆਫ ਕੈਮਰਾ ਮਾਫੀ ਮੰਗ ਲਈ ਆਫ ਕੈਮਰਾ ਵੀ ਤਾਂ ਆਫ ਕੈਮਰਾ ਮਾਫੀ ਮੰਗ ਰਿਹਾ ਸੀਗਾ ਪਰ ਮ ਚਲੋ ਇਦਾਂ ਨਹੀਂ ਹੋਣਾ ਚਾਹੀਦਾ ਹਨਾ ਜੋ ਕੁਛ ਹੈ ਜਲੂਸ ਨਿਕਲਿਆ ਵਾ ਤੇ ਫਿਰ ਤੂੰ ਬੰਦੇਆਂ ਨੂੰ ਮਾਫੀ ਮੰਗ ਲੈ ਹਨਾ ਤੁਸੀਂ ਕਹਿੰਦੇ ਕਿ ਮੈਂ ਗਲਤ ਕੀਤਾ ਹਨਾ ਕਿਉਂਕਿ ਛੋਟਾ ਹੋ ਜੇਗਾ ਇਸ ਚੀਜ਼ ਦੇ ਵਿੱਚ ਸਮਝ ਅੱਗੇ ਆ ਕੇ ਮਾਫੀ ਮੰਗੇ ਹਾਂ ਸਮਝ ਅੱਗੇ ਆ ਕੇ ਮਾਫੀ ਮੰਗੇ ਤੇ ਜੇਕਰ ਉਹ ਮਾਫੀ ਨਹੀਂ ਮੰਗਦਾ ਤੇ ਫਿਰ ਫਿਰ ਮਾਮਲਾ ਰਿਟਰਨ ਨਵਾਂ ਲਿਖਿਆ ਹੋਇਆ ਵਾ ਕਿ ਉਹਦੀ ਪਛਾਣ ਹੁਣ ਮੈਂ ਚੰਗੀ ਤਰੀਕੇ ਆ ਗਈ ਆ ਹੁਣ ਉਹਦੇ ਤੇ ਮਾਮਲਾ ਦਰਜ ਹੋਏਗਾ ਉਹਨਾਂ ਨੂੰ ਲਗਾਉਂਗੇ ਇਹ ਨਹੀਂ ਹੋ ਸਕਦਾ ਕਿ ਦੋਨੋਂ ਆਓ ਕਹੋ ਵੀ ਇੱਕ ਦੂਜਨ ਗਲਤ ਫੈਮਿਲੀ ਚਲੋ ਠੀਕ ਹੋ ਗਿਆ ਮੈਂ ਤਾਂ ਖੇਲੀ ਮੀਡੀਆ ਸਾਹਮਣੇ ਸਾਰਾ ਕੁਝ ਬੋਲ ਦੇਵੇ ਆ ਕੇ ਆਜਵੇ ਉਹ ਵੀ ਇੱਕ ਖੜਾ ਹੋ ਜੇ ਮੇਰੇ ਨਾਲ ਹੀ ਖੜਾ ਹੋ ਜਵੇ ਆ ਕੇ ਖੜਾ ਕਿਉਂ ਨਹੀਂ ਹੋ ਰਿਹਾ ਆ ਕੇ ਉਹਨੂੰ ਦੇ ਮੀਡੀਆ ਸਾਡੇ ਕੀ ਪਤਾ ਉਹਨੂੰ ਹੁਣ ਆਪਣੀ ਬੜੀ ਲਾਜ ਆਂਦੀ ਪੀ ਆ ਸ਼ਰਮ ਆਂਦੀ ਪੀ ਆ ਉਹਨੇ ਨਹੀਂ ਇਦਾਂ ਉਹਨੇ ਮਤਲਬ ਉਹ ਕਹਿੰਦੇ ਸੀਗੇ ਕਿ ਇਦਾਂ ਹੁਤਾ ਮੈਂ ਕਿਹਾ ਇਦਾਂ ਕਮਰੇ ਅੰਦਰ ਬੈਠ ਕੇ ਸਮਝੌਤਾ ਨਹੀਂ ਮੈਂ ਕਰਨਾ ਕਿਸੇ ਨਾਲ ਠੀਕ ਆ ਨਾ ਜਿਹੜੀ ਗੱਲ ਸੱਚੀ ਆ ਆ ਗੱਲ ਤੇ ਹੁਣ ਸਮਝੌਤਾ ਨਹੀਂ ਹੈ ਨਹੀਂ ਕਾਰਵਾਈ ਕਰੋਂਗੇ ਬਿਲਕੁਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੇਕ ਪੁਰਾਈਆਂ ਚੰਗੀਆਂ ਮਾਮਾ ਭੈਣਾ ਧੀਆ ਜਾਣੇ ਪਰ ਇੱਕਾਂ ਨਾਰੀ ਜਤੀਏ ਵਰਤੀ ਪੈਣ ਬਖਾਣੇ ਉਹ ਸਿਧਾਂਤ ਨੂੰ ਲੈ ਕੇ ਚੱਲੇ ਹੋਏ ਆ ਕਿਸੇ ਨੂੰ ਰੋਟੀ ਦੇ ਖਾਤਰ ਨੱਚਣਾ ਪੈਂਦਾ ਬਾਜ਼ਾਰਾਂ ਦੇ ਵਿੱਚ ਇਹ ਸਾਡੇ ਪੰਜਾਬ ਦੀ ਬਦਕਿਸਮਤੀ ਸਮਝੋਗਾ ਮੈਂ ਇਸ ਨੂੰ ਕੋਈ ਚਹਲੂਨੀ ਨੱਚਦਾ ਜੇ ਅਸੀਂ ਇਹਨੂੰ ਲੱਚਰਤਾ ਕਹਿੰਦੇ ਆ ਜਦੋਂ ਸਾਡੇ ਘਰਾਂ ਦੇ ਵਿੱਚ ਵਿਆਹ ਹੁੰਦੇ ਨੇ ਤੇ ਉਦੋਂ ਗੁਰਮਖੋ ਅਸੀਂ ਸਾਡੀਆਂ ਧੀਆ ਭੈਣਾਂ ਨੱਚਦੀਆਂ ਕਿਉਂ ਲੱਚਰਤਾ ਨਹੀਂ ਕੀ ਵੇ ਬੂਸਰੇ ਤੁਸੀਂ ਸਾਨੂੰ ਸਵਾਲ ਪੁੱਛਿਆ ਜੀ ਵੀ ਕੀ ਮੀਟਿੰਗ ਹੋਈ ਮੀਟਿੰਗ ਦੇ ਵਿੱਚ ਸਿਮਰ ਇਹ ਕਹਿੰਦੀ ਸੀ ਵੀ ਜੋ ਮੈਂ ਗਾਲਾਂ ਕੱਢੀਆਂ ਨੇ ਮੈਂ মিডিਆ ਅੱਗੇ ਆ ਕੇ ਮਾਫੀ ਮੰਗਦੀ ਹਾਂ ਵੀ ਮੇਰੀ ਗਲਤੀ ਆ ਪਰ ਜੋ ਇਹਨੇ ਗਲਾਸ ਮਾਰਿਆ ਇਹ মিডিਆ ਅੱਗੇ ਗਲਤੀ ਮੰਨੇ ਉਹ ਮੁੰਡਾ ਕਹਿੰਦਾ ਵੀ ਮੈਂ ਅੰਦਰ ਮਾਫੀ ਮੰਗ ਲੈਣਾ ਪਰ ਮੈਂ মিডিਆ ਅੱਗੇ ਨਹੀਂ ਮੰਗਣੀ ਪਰ ਸਿਮਰ ਦਾ ਇੱਕੋ ਇੱਕ ਕਹਿਣਾ ਸੀਗਾ ਕਹਿੰਦੀ ਮੇਰਾ ਜਲੂਸ ਸੋਸ਼ਲ ਮੀਡੀਆ ਤੇ ਤੇ ਲਟਰੋਨਿਕ মিডিਆ ਤੇ ਨਿਕਲੇ ਆ ਤੇ ਮੈਂ ਇਸੇ ਤਰ੍ਹਾਂ ਕੋ ਨਹੀਂ ਆ ਜੇ ਇਹ ਗਲਤੀ ਮੰਨ ਲੈਂਦਾ ਤੇ ਮੈਂ ਇਹਨੂੰ ਮਾਫ ਕਰ ਦਿੰਨੀ ਆ ਬਸ ਆ ਗੱਲ ਸੀ ਮੀਟਿੰਗ ਤੇ ਮੁੰਡਾ ਮੌਜੂਦ ਸੀ ਉਸ ਵੇਲੇ ਮੀਟਿੰਗ 'ਚ ਮੁੰਡਾ ਆਇਆ ਸੀ ਉਦੋਂ ਬਾਅਦ ਚਲੇ ਗਿਆ ਉਦੋਂ ਬਾਅਦ ਚ ਨਹੀਂ ਆਇਆ ਥੱਲੇ ਪਾ ਕੇ ਜਾਣੀ ਕਿ ਜਿਹੜੇ 2 ਘੰਟੇ ਮੀਟਿੰਗ ਚੱਲੀ ਉਹ ਬੇਸਿੱਟਾ ਨਿਕਲੀ ਆ ਬੇਸਿੱਟਾ ਨਿਕਲੀ ਆ ਤੇ ਇਹ ਜਿਹੜਾ ਜਗਰੂਪ ਸੀਗਾ ਉਹਦੇ ਵਾਰ ਕੀ ਫੈਸਲਾ ਲਿਆ ਉਹ ਉਹਦਾ ਕੋਈ ਕਸੂਰ ਨਹੀਂਗਾ ਉਹ ਹਟਾਉਂਦਾ ਸੀਗਾ ਇਹ ਵੀ ਸੁਣਨ ਚ ਆਇਆ ਵੀ ਉਹ ਹਟਾਉਂਦਾ ਸੀਗਾ ਤੇ तकरीबन ਉਹਦਾ ਨੌ ਅੱਜ ਆਪਣੇ ਐਫੀਟੈਪਟ ਲੈ ਕੇ ਉਹਦਾ ਨੌ ਕੱਢ ਦਿੱਤਾ ਗਿਆ ਤੇ ਉਹ ਸਿਵਰ ਵੀ ਕਹਿ ਕੇ ਗਈ ਆ ਵੀ ਉਹ ਉਹਦੇ ਵਿੱਚ ਨਵੇਂ ਵਾਲ ਨਹੀਂ